ਇੱਕ ਜੀ ਹਿੰਦੁਸਤਾਨ ਟਾਈਮਜ਼ ਨਿਊਜ਼ਪੇਪਰ ਹੈਗਾ, ਉਹਦੇ 'ਚ ਇੱਕ ਖਬਰ ਛਪੀ ਸੀ ਬਾਈ ਨੌ ਨੂੰ ਅਤੇ ਉਸ ਬਾਰੇ ਇਹ ਪ੍ਰੈਸ ਕਾਨਫਰੰਸ ਹੈ। ਉਸ ਨਿਊਜ਼ ਦੇ ਜਿਹੜੇ ਤੱਥ ਹੈ ਉਹ ਬਿਲਕੁਲ ਜਿਹੜੇ ਹੈਗੇ ਆ ਉਹ ਗਲਤ ਲਿਖੇ ਗਏ ਆ ਉਹਦੇ 'ਚ, ਅਤੇ ਉਹਦੇ 'ਚ ਸਾਫ਼-ਸਾਫ਼ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਨਾਲ ਉਹਨਾਂ ਨੇ ਉਹ ਨਿਊਜ਼ ਆਈਟਮ ਛਾਪੀ ਹੈ ਅਤੇ ਉਹਦੇ ਵਿੱਚ ਮੇਰੀ ਫੋਟੋ ਛਾਪੀ ਹੈ, ਉਹਦੇ ਵਿੱਚ ਉਹਨਾਂ ਨੇ ਜਿਹੜੀ ਮੇਰੀ ਗਿਆਰਾਂ ਸਾਲ ਦੀ ਇਮੇਜ ਬਣਾਈ ਹੋਈ ਹੈ ਉਹ ਸਾਰੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਨਹੀਂ ਪਤਾ ਇਹ ਨਿਊਜ਼ ਪਲਾਂਟਿਡ ਹੈ ਜਾਂ ਨਹੀਂ ਪਲਾਂਟਿਡ ਹੈ, ਬਟ ਬਾਈ ਚਾਂਸ ਇਹ ਨਿਊਜ਼ ਉਸੇ ਦਿਨ ਲਾਈ ਗਈ ਹੈ ਜਿੱਦਣ ਹਾਈ ਕੋਰਟ 'ਚ ਇਸੇ ਤਰੀਕ ਜਿਹੜੇ ਕੇਸ ਚੱਲਦਾ ਉਹਦੀ ਹੀ ਡੇਟ ਸੀਗੀ ਬਾਈ ਤਰੀਕ ਨੂੰ। ਤਾਂ ਇਸ ਕਰਕੇ ਮੈਂ ਉਹਦੇ ਵਿੱਚ ਜਿਹੜੇ ਐਚ ਟੀ ਵਾਲੇ ਨੇ ਉਹਨਾਂ ਨੂੰ ਇੱਕ ਮੇਲ ਵੀ ਲਿਖੀ ਹੈ, ਜਿਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਤੱਥ ਜਾਂ ਤਾਂ ਉਹ ਕਲੀਅਰ ਕਰਨ ਜਾਂ ਮਾਫੀ ਮੰਗਣ, ਨਹੀਂ ਤਾਂ ਮੈਂ ਤਿੰਨ ਜਾਂ ਚਾਰ ਦਿਨ 'ਚ ਜੇਕਰ ਉਹਨਾਂ ਦਾ ਕੋਈ ਰਿਸਪੋਂਸ ਨਹੀਂ ਆਉਂਦਾ ਤਾਂ ਉਹਨਾਂ ਦੇ ਮਾਨਹਾਨੀ ਦਾ ਕੇਸ ਵੀ ਕਰਨ ਲੱਗੀ ਹਾਂ।
ਮੈਟਰ ਕੀ ਸੀ ਮੈਮ ਪੂਰਾ?
ਮੈਟਰ ਇਹ ਹੈ ਜੀ, ਇਹਦੇ ਵਿੱਚ ਉਹਨਾਂ ਨੇ ਜਿਹੜਾ ਲਿਖਿਆ ਹੈਗਾ ਕਿ ਕੋਈ ਜਿਹੜੀ ਅਵਾਰਡ ਹੈਗਾ ਜਿਹੜਾ ਉਹ ਧਰਮਕੋਟ ਦਾ ਹੋਇਆ ਸੀਗਾ, ਜਿਹੜਾ ਕਿ ਮੇਰੇ ਵੇਲੇ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਜਿਹੜਾ ਹੈਗਾ ਦੋ ਤਿੰਨ ਚੀਜ਼ਾਂ ਜਿਹੜੀਆਂ ਬਿਲਕੁਲ ਗਲਤ ਲਿਖੀਆਂ, ਜਿਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਇੱਕ ਤਾਂ ਕੰਪਨਸੇਸ਼ਨ ਜਿਹੜੀ ਹੈਗੀ ਆ ਉਸ ਅਵਾਰਡ ਦੀ ਉਹ ਪ੍ਰਾਰਥੀ ਨੂੰ ਮਿਲ ਚੁੱਕੀ ਹੈ, ਜਦ ਕਿ ਤੁਸੀਂ ਅੱਜ ਵੀ ਚੈੱਕ ਕਰਾ ਸਕਦੇ ਹੋ ਕਿ ਕੰਪਨਸੇਸ਼ਨ ਜਿਹੜੀ ਹੈਗੀ ਉਹ ਸਰਕਾਰ ਦੇ ਖਾਤੇ 'ਚ ਹੀ ਪਈ ਹੈ, ਉਹ ਕਿਸੇ ਨੂੰ ਮਿਲੀ ਨਹੀਂ ਹੈ ਹਾਲੇ ਤੱਕ। ਅਤੇ ਇਹੀ ਜਿਹੜਾ ਕੇਸ ਹੈ, ਜੇ ਤੁਸੀਂ ਨੋਟ ਕਰਨਾ ਚਾਹੋ ਤਾਂ ਕਰ ਸਕਦੇ ਹੋ ਕਿ C W P civil writ petition ਉੱਨੀ ਦੋ ਸੌ ਸੋਲਾਂ ਆਫ ਦੋ ਹਜ਼ਾਰ ਚੌਵੀ ਹੈ। ਉਹਦੇ ਵਿੱਚ ਪ੍ਰਾਰਥੀ ਦੀ ਪ੍ਰੇਅਰ ਹੀ ਇਹ ਹੈ ਕਿ ਇਹਨਾਂ ਨੇ ਜਿਹੜੀ ਕੰਪਨਸੇਸ਼ਨ ਹੈਗੀ ਆ ਉਹ ਮੈਨੂੰ ਹਾਲੇ ਤੱਕ ਦਿੱਤੀ ਨਹੀਂ ਹੈ। ਐਂਡ ਉਹਨਾਂ ਨੇ ਅਖਬਾਰ 'ਚ ਜਿਹੜਾ ਲਿਖਿਆ ਉਹਦੇ ਵਿੱਚ ਲਿਖਿਆ ਕਿ ਗ੍ਰਾਂਟਿਡ ਕੰਪਨਸੇਸ਼ਨ, ਜਿਹਦਾ ਮਤਲਬ ਇਹ ਹੈ ਕਿ ਅਸੀਂ ਜਿਹੜੀ ਹੈਗੀ ਹੈ ਕੰਪਨਸੇਸ਼ਨ ਆਲਰੇਡੀ ਉਹਨਾਂ ਨੂੰ ਦੇ ਚੁੱਕੇ ਹਾਂ। ਇਹ ਸਭ ਤੋਂ ਪਹਿਲਾ ਤੱਥ ਇਹ ਗਲਤ ਹੈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸੀ ਐਲ ਯੂ ਬਾਰੇ ਜ਼ਿਕਰ ਕੀਤਾ, ਜਿਹੜਾ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋ ਹਜ਼ਾਰ ਬਾਈ 'ਚ ਦਿੱਤੀ ਹੈ। ਪਹਿਲੀ ਗੱਲ ਤਾਂ ਸੀ ਐਲ ਯੂ ਦੇਣ ਦਾ ਅਧਿਕਾਰ ਜਿਹੜਾ ਹੈ ਉਹ ਐਸ ਡੀ ਐਮ ਨੂੰ ਹੁੰਦਾ ਹੀ ਨਹੀਂ ਜੀ, ਇਹ ਗਲਾਡਾ ਵੱਲੋਂ ਦਿੱਤੀ ਜਾਂਦੀ ਹੈ ਸੀ ਐਲ ਯੂ। ਦੂਸਰੀ ਗੱਲ, ਜੇ ਤੁਸੀਂ ਚੈੱਕ ਕਰੋਗੇ ਅੱਜ ਵੀ ਕਾਗਜ਼ ਜਿਹੜੇ ਹੈਗੇ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰ ਦਾਂਗੇ ਕਿ ਦੋ ਹਜ਼ਾਰ ਤੇਰਾਂ 'ਚ ਉਹਦੀ ਸੀ ਐਲ ਯੂ ਹੋਈ ਹੋਈ ਹੈ। ਦੋ ਹਜ਼ਾਰ ਤੇਰਾਂ 'ਚ ਸੀ ਐਲ ਯੂ ਹੋਈ ਹੈ ਅਤੇ ਮੇਰੀ ਜਿਹੜੀ ਨੌਕਰੀ ਹੈ, ਜਿਹੜੀ ਮੇਰੀ ਇੰਡਕਟ ਹੋਈ ਸੀ ਮੈਂ ਨੌਕਰੀ 'ਚ, ਮੇਰੀ ਜੁਆਇਨਿੰਗ ਜਿਹੜੀ ਹੈਗੀ ਉਹ ਦੋ ਹਜ਼ਾਰ ਚੌਦਾਂ ਦੀ ਹੈ। ਮੇਰੀ ਨੌਕਰੀ 'ਚ ਵੀ ਆਉਣ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ 'ਚ ਉਹ ਸੀ ਐਲ ਯੂ ਹੋਈ ਹੋਈ ਹੈ, ਜੋ ਕਿ ਉਸ ਜਿਹੜਾ ਨਿਊਜ਼ ਆਈਟਮ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੈਂ ਅਪਰੂਵਲ ਜਿਹੜੀ ਹੈਗੀ ਹੈ ਸੀ ਐਲ ਯੂ ਦੀ ਦੋ ਹਜ਼ਾਰ ਬਾਈ 'ਚ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਅਵਾਰਡ ਬਾਰੇ ਲਿਖਿਆ ਹੈ ਕਿ ਮੈਂ ਅਪਰੂਵਲ ਦਿੱਤੀ ਹੈ ਉਸ ਅਵਾਰਡ ਦੀ, ਜਦ ਕਿ ਅਪਰੂਵਲ ਕੋਈ ਨਹੀਂ ਦਿੱਤੀ। ਅਸੀਂ ਸਿਰਫ ਅਵਾਰਡ ਬਣਾਉਣ ਵਾਲੇ ਹੁੰਦੇ ਹਾਂ ਜੀ, ਅਸੀਂ ਸਿਰਫ ਇੱਕ ਕੈਲਕੂਲੇਸ਼ਨ ਕਰਕੇ ਭੇਜਣੀ ਹੁੰਦੀ ਹੈ, ਉਹ ਕੈਲਕੂਲੇਸ਼ਨ ਕਰਕੇ ਅਸੀਂ ਜ਼ਰੂਰ ਭੇਜੀ ਹੈ। ਉਹਦੇ ਵਿੱਚ ਜੇਕਰ ਜ਼ਮੀਨ ਜਿਹਨੇ ਦੇਣੀ ਹੁੰਦੀ ਹੈ ਅਤੇ ਜਿਸਨੇ ਜ਼ਮੀਨ ਲੈਣੀ ਹੁੰਦੀ ਹੈ, ਯਾਨੀ ਕਿ ਪੀ ਡਬਲਿਊ ਡੀ ਜਿਹਨੇ ਇਹਦੇ ਵਿੱਚ ਜ਼ਮੀਨ ਜਿਹੜੀ ਸੀਗੀ ਉਹ ਆ ਰਹੀ ਸੀਗੀ ਐਨ ਐਚ ਇਕਹੱਤਰ ਦੇ ਅੰਡਰ ਅਤੇ ਉਹਨਾਂ ਨੇ ਲੈਣੀ ਸੀ ਅਤੇ ਉਸ ਬੰਦੇ ਨੇ ਦੇਣੀ ਸੀ, ਜੇਕਰ ਉਹ ਉਸ ਅਮਾਊਂਟ 'ਤੇ ਅਗਰੀ ਕਰਦੇ ਨੇ ਤਾਂ ਮੋਰਥ ਤੋਂ, Ministry of Road Transport and Highways ਤੋਂ ਉਹਨਾਂ ਨੇ ਇੱਕ ਅਪਰੂਵਲ ਲੈਣੀ ਹੁੰਦੀ ਹੈ। ਜੇਕਰ ਉਹ ਅਪਰੂਵਲ ਆ ਜੇ, ਉਸ ਤੋਂ ਬਾਅਦ ਉਹਨਾਂ ਨੇ ਪੈਸਾ ਜਿਹੜਾ ਹੈਗਾ ਉਹ ਰਜਿਸਟਰੀ ਦੇ ਅਗੇਂਸਟ ਬੰਦੇ ਨੂੰ ਸਿੱਧਾ ਦੇਣਾ ਹੁੰਦਾ, ਜਿਹੜਾ ਕਿ ਇਹਦੇ ਵਿੱਚ ਨਹੀਂ ਹੋਇਆ। ਉਹਨਾਂ ਵੱਲੋਂ ਕੋਈ ਅਪਰੂਵਲ ਨਹੀਂ ਲਿੱਤੀ ਗਈ ਅਤੇ ਸਾਨੂੰ ਪਤਾ ਸੀ ਕਿ ਅਪਰੂਵਲ ਨਹੀਂ ਲਿੱਤੀ ਗਈ, ਇਸੇ ਕਰਕੇ ਉਸ ਬੰਦੇ ਨੂੰ ਜਿਹੜੇ ਹੈ ਉਹ ਕੋਈ ਪੈਸੇ ਨਹੀਂ ਦਿੱਤੇ ਗਏ।
ਮੈਮ, ਜਿਹੜਾ ਹਾਈ ਕੋਰਟ ਕੇਸ ਚੱਲ ਰਿਹਾ ਹੈਗਾ, ਉਹਨਾਂ ਨੇ ਕੋਈ ਮੈਂਸ਼ਨ ਕੀਤਾ ਹੈਗਾ ਵੀ ਕਦੋਂ ਦੀ ਇਹ ਪ੍ਰਾਪਰਟੀ ਐਕਵਾਇਰ ਕੀਤੀ ਹੈਗੀ ਔਰ ਕਿੰਨੀ ਅਮਾਉਂਟ ਹੈਗੀ ਹੈ?
ਜਿਹੜਾ ਹਾਈ ਕੋਰਟ 'ਚ ਕੇਸ ਚੱਲ ਰਿਹਾ ਉਹ ਸਿਰਫ ਇਸ ਬਾਰੇ ਹੈ ਜੀ ਕਿ ਉਸ ਬੰਦੇ ਨੇ ਕਿਹਾ ਹੈ ਕਿ ਮੇਰੀ ਅਮਾਊਂਟ ਜਿਹੜੀ ਹੈਗੀ ਹੈ ਉਹ ਐਸ ਡੀ ਐਮ ਦੇ ਖਾਤੇ 'ਚ ਜਾਂ ਕਾਲਾ ਦੇ ਅਕਾਊਂਟ 'ਚ ਪਈ ਹੈ ਅਤੇ ਇਹ ਮੈਨੂੰ ਟਰਾਂਸਫਰ ਨਹੀਂ ਕਰ ਰਹੇ। ਤਾਂ ਸਾਰਾ ਜਿਹੜਾ ਕੇਸ ਹੈ ਉਹ ਇਹੀ ਹੈ ਕਿ ਜਿਹੜੇ ਪੈਸੇ ਹੈਗੇ ਆ ਉਹ ਉਸ ਬੰਦੇ ਨੂੰ ਹਾਲੇ ਤੱਕ ਮਿਲੇ ਨਹੀਂ ਹੈ। ਉਹਦੇ ਵਿੱਚ ਉਸ ਬੰਦੇ ਨੇ ਜਿਹੜਾ ਕਲੇਮ ਕੀਤਾ ਉਹ ਇਹ ਕੀਤਾ ਕਿ ਮੈਂ ਇਸ ਜ਼ਮੀਨ ਦਾ ਮਾਲਕ ਜਿਹੜਾ ਹੈਗਾ ਉਹ ਜਦੋਂ ਤੋਂ ਵੀ ਉਹ ਬਣਿਆ ਛਿਆਹਠ ਤੋਂ ਬਣਿਆ ਹੋਇਆ ਅਤੇ ਉੱਥੋਂ ਤੋਂ ਉਦੋਂ ਤੋਂ ਹੀ ਉਹ ਮਾਲਕ ਬਣਿਆ ਹੋਇਆ, ਉਸ ਜ਼ਮੀਨ 'ਤੇ ਹੋਰ ਕਿਸੇ ਚੀਜ਼ ਦਾ ਕੋਈ ਜ਼ਿਕਰ ਨਹੀਂ ਹੈਗਾ। ਉਹ ਤੁਸੀਂ ਅੱਜ ਵੀ ਪੰਤਾਲੀ ਤੋਂ ਲੈ ਕੇ ਅੱਜ ਤੱਕ ਦਾ ਰੈਵਨਿਊ ਰਿਕਾਰਡ ਜਿਹੜਾ ਧਰਮਕੋਟ ਦਾ ਬਿਲਕੁਲ ਇੰਟੈਕਟ ਪਿਆ, ਉਹ ਤੁਸੀਂ ਅੱਜ ਵੀ ਜਾ ਕੇ ਚੈੱਕ ਕਰ ਸਕਦੇ ਹੋ ਵੀ ਉੱਥੇ ਕਿਸੇ ਵੀ ਹੋਰ ਚੀਜ਼ ਦਾ ਕੋਈ ਮੈਂਸ਼ਨ ਹੀ ਨਹੀਂ ਹੈ। ਜੋ ਮਾਲਿਕ ਸੀਗੇ ਉਹ ਉੱਦਾਂ ਹੀ ਤੁਰੇ ਆ ਰਹੇ ਨੇ ਜੀ ਅੱਜ ਤੱਕ।
ਮੈਮ, ਇਹ ਪ੍ਰਾਪਰਟੀ ਸਿਰਫ ਇੱਕੋ ਮਾਲਕ ਦੀ ਜਾਂ ਵੱਖ-ਵੱਖ ਹੋਰ ਵੀ ਹੈਗੇ ਆ?
ਜਿਹੜੀ ਇਹ ਪ੍ਰਾਪਰਟੀ ਇਹਦਾ ਕਲੇਮ ਇੱਕੋ ਹੀ ਮਾਲਿਕ ਕਰ ਰਿਹਾ ਜੀ, ਉਹ ਜਿਹੜਾ ਹੈਗਾ ਉਹ ਤਹਿਸੀਲਦਾਰ ਨੇ ਤਸਦੀਕ ਵੀ ਕੀਤਾ ਕਿ ਮਾਲਕੀ ਉਹਦੀ ਹੈ। ਜਿੰਨਾ ਉਹ ਰਕਬਾ ਤਸਦੀਕ ਕਰ ਰਿਹਾ ਸੀ ਉਹ ਤਿੰਨ ਕਨਾਲ ਕਹਿ ਰਿਹਾ ਸੀ, ਲੇਕਿਨ ਉਹਨੇ ਕਿਹਾ ਕਿ ਇਹ ਦੋ ਕਨਾਲ ਉੱਨੀ ਮਰਲੇ ਹੈ ਅਤੇ ਉਹ ਉਨਾ ਹੀ ਹੈ ਅਤੇ ਉਸੇ ਮਾਲਿਕ ਦੇ ਨਾਮ 'ਤੇ ਹੀ ਹੈ ਜਿਹੜਾ ਕਲੇਮ ਕਰ ਰਿਹਾ।
ਮੈਡਮ, ਸਾਰੀ ਜਿਹੜੀ ਨਿਊਜ਼ ਛਪੀ ਹੈ, ਉਸ ਤੋਂ ਬਾਅਦ ਤੁਹਾਡਾ ਕੋਈ ਵਰਸ਼ਨ ਲਿਆ ਗਿਆ? ਕਿਉਂਕਿ ਤੁਹਾਡਾ ਮੇਨ ਹੈਡਲਾਈਨ ਤੇ ਤੁਹਾਡਾ ਨਾਮ ਪਾਇਆ, ਤੁਹਾਡੀ ਪਿਕਚਰ ਲੱਗੀ ਹੈ।
ਬਿਲਕੁਲ ਮੇਰਾ ਵਰਜਨ ਇਹਦੇ 'ਚ ਨਹੀਂ ਲਿਆ ਗਿਆ ਜੀ। ਜਦੋਂ ਉਸ ਪੱਤਰਕਾਰ ਨੂੰ ਅਸੀਂ ਕੰਟੈਕਟ ਕੀਤਾ ਤਾਂ ਉਹਨੇ ਕਿਹਾ ਮੈਂ ਮੈਂ ਨਿਊਜ਼ ਲਾਉਣ ਤੋਂ ਇੱਕ ਵੀਕ ਪਹਿਲਾਂ ਕਹਿੰਦਾ ਤੁਹਾਨੂੰ ਦੋ ਫੋਨ ਕੀਤੇ ਸੀ, ਜਦ ਕਿ ਮੈਨੂੰ ਕੋਈ ਫੋਨ ਨਹੀਂ ਆਏ ਹੋਏ। ਦੂਸਰੀ ਗੱਲ ਇਹ ਕਿ ਅਸੀਂ ਪਬਲਿਕ ਜਿਹੜੀ ਹੈਗੀ ਆ ਉਹ ਸੀਟ 'ਤੇ ਹੁੰਦੇ ਹਾਂ, ਤਾਂ ਕਿਸੇ ਟਾਈਮ ਕੋਈ ਫੋਨ ਕਰਦਾ, ਤੁਹਾਡੇ ਵਰਗੇ ਵੀ ਸਾਨੂੰ ਫੋਨ ਕਰਦੇ ਨੇ, ਤਾਂ ਅਸੀਂ ਕਈ ਵਾਰੀ ਜਿਹੜਾ ਹੈਗਾ ਕੱਟ ਦਿੰਦੇ ਹਾਂ ਜਾਂ ਨਹੀਂ ਚੱਕ ਪਾਉਂਦੇ, ਤਾਂ ਤੁਸੀਂ ਮੈਸੇਜ ਕਰਕੇ ਸਾਨੂੰ ਕੁਛ ਨਾ ਕੁਛ ਪੁੱਛ ਲੈਂਦੇ ਹੋ। ਉਹਨਾਂ ਦਾ ਆਈਡਲੀ WhatsApp message ਆਉਣਾ ਚਾਹੀਦਾ ਸੀਗਾ ਕਿ ਮੈਂ ਜਿਹੜਾ ਹੈਗਾ ਤੁਹਾਡੀ ਵਰਜਨ ਲੈਣੀ ਹੈ, ਪਰ ਉਹਨਾਂ ਦਾ ਮੈਸੇਜ ਕੋਈ ਨਹੀਂ ਆਇਆ। ਬਸ ਉਹਨਾਂ ਨੇ ਇੱਕ ਵਾਰ ਸ਼ਾਇਦ ਕਦੇ ਫੋਨ ਕੀਤਾ ਹੋਵੇ, ਜਿਹੜਾ ਕਿ ਉਹ ਕਲੇਮ ਕਰ ਰਹੇ ਨੇ ਉਹ ਕੀਤਾ ਹੋਣਾ, ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਸ ਕਿਸੇ ਵੀ ਤਰ੍ਹਾਂ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਿਊਜ਼ ਲਾਉਣ ਤੋਂ ਪਹਿਲੇ।
ਮੈਮ, ਜਿਸ ਤਰ੍ਹਾਂ ਤੁਸੀਂ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ ਬਾਈ ਤਰੀਕ ਦੀ, ਉਹ ਸੇਮ ਡੇਟ ਨੂੰ ਜਿਹੜੀ ਨਿਊਜ਼ ਲਗਾਈ ਜਾਂਦੀ ਹੈ।
ਬਿਲਕੁਲ, ਜਿੱਦਣ ਬਾਈ ਤਰੀਕ ਨੂੰ ਹਾਈ ਕੋਰਟ ਦੀ ਡੇਟ ਸੀਗੀ ਅਸੀਂ ਚੰਡੀਗੜ੍ਹ ਹੀ ਸੀਗੇ ਕਿਉਂਕਿ ਡੇਟ ਸੀਗੀ, ਜਦ ਕਿ ਪੰਜਾਬ ਸਰਕਾਰ ਦੀ ਉਹ ਛੁੱਟੀ ਸੀ, ਹਾਈ ਕੋਰਟ 'ਚ ਛੁੱਟੀ ਨਹੀਂ ਸੀਗੀ। ਅਤੇ ਉਦੋਂ ਹੀ ਉਹ ਜਿਹੜੀ ਨਿਊਜ਼ ਹੈ ਉਹ ਮੈਨੂੰ ਜਿਹੜਾ ਹੈਗਾ ਉਹ ਮੇਰੇ ਕਿਸੇ ਵੈਲਵਿਸ਼ਰ ਵੱਲੋਂ ਭੇਜੀ ਗਈ ਕਿ ਇਹ ਅੱਜ ਨਿਊਜ਼ ਲੱਗੀ ਹੈ, ਅਤੇ ਮੈਂ ਕਾਫੀ ਸ਼ੌਕਡ ਸੀਗੀ ਇਹ ਦੇਖ ਕੇ ਕਿ ਜਿਸ ਦਿਨ ਕੋਰਟ ਦੀ ਤਰੀਕ ਹੈ ਉਸ ਦਿਨ ਇਹ ਨਿਊਜ਼ ਲਾਣਾ ਇੱਕ ਪਲਾਂਟਡ ਸਟੋਰੀ ਵੀ ਹੋ ਸਕਦੀ ਹੈ। ਪਰ ਇਸ 'ਤੇ ਮੇਰਾ ਕੋਈ ਕਮੈਂਟ ਜਿਹੜਾ ਹੈਗਾ ਉਹ ਕਿਸੇ ਬਾਰੇ ਕੋਈ ਨਹੀਂ ਹੈ ਜੀ, ਉਹ ਅੱਗੇ ਜਿਹੜਾ ਹੈਗਾ ਉਹ ਇਨਵੈਸਟੀਗੇਸ਼ਨ ਦੀ ਗੱਲ ਹੈ।
ਤੇ ਸੀ ਐਲ ਯੂ ਦੋ ਹਜ਼ਾਰ ਤੇਰਾਂ ਚ ਹੋਈ ਹੈ ਜੀ।
ਸੀ ਐਲ ਯੂ ਦੋ ਹਜ਼ਾਰ ਤੇਰਾਂ 'ਚ ਹੋਈ ਹੈ ਜੀ, ਮੈਂ ਨੌਕਰੀ ਜੁਆਇਨ ਕੀਤੀ ਹੈ ਦੋ ਹਜ਼ਾਰ ਚੌਦਾਂ 'ਚ, ਜਦ ਕਿ ਉਸ ਨਿਊਜ਼ 'ਚ ਇਹ ਕਲੇਮ ਕੀਤਾ ਗਿਆ ਕਿ ਮੈਂ ਅਪਰੂਵਲ ਕੀਤੀ ਹੈ ਸੀ ਐਲ ਯੂ ਦੀ। ਮੈਂ ਤਾਂ ਸੀ ਐਲ ਯੂ ਅਪਰੂਵਿੰਗ ਅਥਾਰਟੀ ਵੀ ਨਹੀਂ ਹੈਗੀ, ਜਿਹੜੀ C L U approving authority ਹੈ ਉਹ ਗਲੱਡ ਹੈ ਜੀ।
ਜਿਹੜੀ ਪੇਮੈਂਟ ਪਈ ਹੁੰਦੀ ਹੈ, ਕਿਹਦੇ ਖਾਤੇ 'ਚ ਪਈ ਹੁੰਦੀ ਹੈ?
ਪੇਮੈਂਟ ਜਿਹੜੀ ਹੈਗੀ ਆ ਉਹ ਕਾਲਾ ਦੇ ਅਕਾਊਂਟ 'ਚ ਹੁੰਦੀ ਹੈ ਜੀ। ਜਿਹੜੇ ਐਸ ਡੀ ਐਮ ਹੁੰਦੇ ਨੇ ਸਾਰੇ ਉਹ ਸੜਕ ਦੇ ਕਾਲਾ ਹੁੰਦੇ ਨੇ, ਕੰਪੀਟੈਂਟ ਅਥਾਰਟੀ ਲੈਂਡ ਐਕੁਜੀਸ਼ਨ। ਉਹਨਾਂ ਨੇ ਜੋ ਖਾਤਾ ਦਿੰਦੇ ਨੇ ਉਹਦੇ 'ਚ ਇੱਕ ਲਿਮਿਟ ਬਣ ਜਾਂਦੀ ਹੈ ਜਿਹੜੀ ਕਿ ਐਨ ਐਚ ਏ ਆਈ ਬਣਾ ਦਿੰਦੀ ਹੈ। ਉਸ ਤੋਂ ਬਾਅਦ ਉਸ ਲਿਮਿਟ ਦੇ ਅਗੇਂਸਟ ਜਦੋਂ ਕੋਈ ਬੰਦਾ ਜਿਹੜਾ ਹੈਗਾ ਉਹ ਆਉਂਦਾ ਆਪਣੀ ਕਲੇਮ ਕਰਦਾ ਕਿ ਮੇਰਾ ਪੈਸਾ ਬਣਦਾ, ਤਾਂ ਉਹ ਉਹਦੇ ਅਗੇਂਸਟ ਉਹਨੂੰ ਆਰ ਟੀ ਜੀ ਐਸ ਕਰ ਦਿੰਦੇ ਆ, ਅਤੇ ਉਹ ਜਿਹੜੀ ਹੈਗੀ ਹੈ ਲਿਮਿਟ ਜੋ ਬਣੀ ਹੋਈ ਹੈ ਉਹ ਹਾਲੇ ਵੀ ਉਹਨਾਂ ਦੇ ਖਾਤੇ 'ਚ ਹੀ ਪਈ ਹੈ, ਉਹ ਕਿਸੇ ਨੂੰ ਦਿੱਤੀ ਨਹੀਂ ਗਈ ਹੈ।
ਕਿੰਨੀ ਅਮਾਉਂਟ ਕਿੰਨੀ ਸੀ ਮੈਮ?
ਇਹ ਤਿੰਨ ਕਰੋੜ ਬਾਹਠ ਲੱਖ ਦੇ ਅਰਾਊਂਡ ਅਮਾਊਂਟ ਸੀਗੀ ਜੀ।
ਉਹ ਕਲੇਮ ਕੀਤੀ ਨਹੀਂ ਜੀ ਆਏ?
ਕਲੇਮ ਉਹਨਾਂ ਨੇ ਬਿਲਕੁਲ ਇਹਦੇ 'ਚ ਹੀ ਕੀਤੀ ਹੋਈ ਹੈ, ਕੋਰਟ ਕੇਸ 'ਚ ਹੀ ਇਹ ਕਲੇਮ ਕੀਤੀ ਹੋਈ ਹੈ, ਕਿਉਂਕਿ ਅਸੀਂ ਉਹਨਾਂ ਨੂੰ ਦਿੱਤੀ ਨਹੀਂ ਸੀ ਨਾ ਅਪਰੂਵਲ ਹੋਣ ਕਰਕੇ। ਇਸ ਕਰਕੇ ਕੋਰਟ ਕੇਸ ਇਸੇ ਲਈ ਕੀਤਾ ਗਿਆ ਕਿ ਉਹਨਾਂ ਨੂੰ ਪੇਮੈਂਟ ਹੀ ਨਹੀਂ ਮਿਲੀ ਹੈ, ਜਦ ਕਿ ਖਬਰ ਜਿਹੜੀ ਹੈਗੀ ਉਹ ਬਿਲਕੁਲ ਉਲਟ ਲਾਈ ਗਈ ਹੈ ਵੀ ਪੇਮੈਂਟ ਗ੍ਰਾਂਟ ਕਰਤੀ ਗਈ ਹੈ।
ਪੇਮੈਂਟ ਬੈਂਕ 'ਚ ਪਈ ਹੈ ਜੀ।
ਪੇਮੈਂਟ ਬੈਂਕ 'ਚ ਪਈ ਹੈ, ਬਿਲਕੁਲ ਪਈ ਹੈ, ਚੈੱਕ ਕਰ ਲਓ।
ਉਹਨਾਂ ਦਾ ਆਰੋਪ ਹੈ ਨਾ ਵੀ ਇਹ ਰੈਵਨਿਊ ਦੇ ਵਿੱਚ ਇਹਨਾਂ ਨੇ ਕਾਗਜ਼ ਨੂੰ ਅਦਲ ਬਦਲ ਕਰਨ ਵਗੈਰਾ ਵੀ ਕੁਛ।
ਅੱਜ ਰੈਵਨਿਊ ਰਿਕਾਰਡ ਜੀ ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਸਿਰਫ ਰੈਵਨਿਊ ਰਿਕਾਰਡ ਦੇ ਜਿਹੜੇ ਹੈਗੇ ਆ ਕਸਟੋਡੀਅਨ ਹੁੰਦੇ ਆ, ਉਹ ਵੀ ਅਸੀਂ ਜਿਹੜਾ ਸਾਡਾ ਰਿਕਾਰਡ ਕੀਪਰ ਹੈ ਉਹ ਕਸਟੋਡੀਅਨ ਹੁੰਦੇ ਨੇ। ਅੱਜ ਵੀ ਜਾ ਕੇ ਕੋਈ ਵੀ ਇੰਡੀਪੈਂਡੈਂਟਲੀ ਰਿਕਾਰਡ ਬਾਹਠ ਤਰੇਹਠ ਦਾ ਜਾਂ ਪੰਤਾਲੀ ਤੋਂ ਹੀ ਤੁਸੀਂ ਜਿਹੜਾ ਹੈਗਾ ਬਹਾਦਰ ਵਾਲੇ ਦਾ ਰਿਕਾਰਡ ਚੈੱਕ ਕਰ ਸਕਦੇ ਹੋ। ਜੇ ਕੋਈ ਉੱਥੇ ਆ ਜੇ ਕਿਸੇ ਦੀ ਜਿਹੜੀ ਹੈਗੀ ਆ ਸੜਕ ਦਾ ਕੋਈ ਮੈਂਸ਼ਨ ਆ ਜੇ ਤਾਂ ਫਿਰ ਉਹ ਸਾਨੂੰ ਆ ਕੇ ਦੱਸ ਸਕਦਾ, ਪਰ ਸਾਨੂੰ ਨਹੀਂ ਮਿਲਿਆ ਕੋਈ ਵੀ ਮੈਂਸ਼ਨ ਅੱਜ ਤੱਕ ਕਿਸੇ ਸੜਕ ਦਾ।
ਇਹ ਕਿਹੜੇ ਬਾਰਡਰ ਵਾਲਾ ਪਿੰਡ ਦੀ ਜ਼ਮੀਨ ਹੈ?
ਬਹਾਦਰ ਵਾਲਾ ਪਿੰਡ ਦੀ ਜ਼ਮੀਨ। ਇੱਕ ਜੀ ਹਿੰਦੁਸਤਾਨ ਟਾਈਮਜ਼ ਨਿਊਜ਼ਪੇਪਰ ਹੈਗਾ, ਉਹਦੇ 'ਚ ਇੱਕ ਖਬਰ ਛਪੀ ਸੀ ਬਾਈ ਨੌ ਨੂੰ ਅਤੇ ਉਸ ਬਾਰੇ ਇਹ ਪ੍ਰੈਸ ਕਾਨਫਰੰਸ ਹੈ। ਉਸ ਨਿਊਜ਼ ਦੇ ਜਿਹੜੇ ਤੱਥ ਹੈ ਉਹ ਬਿਲਕੁਲ ਜਿਹੜੇ ਹੈਗੇ ਆ ਉਹ ਗਲਤ ਲਿਖੇ ਗਏ ਆ ਉਹਦੇ 'ਚ, ਅਤੇ ਉਹਦੇ 'ਚ ਸਾਫ਼-ਸਾਫ਼ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਨਾਲ ਉਹਨਾਂ ਨੇ ਉਹ ਨਿਊਜ਼ ਆਈਟਮ ਛਾਪੀ ਹੈ ਅਤੇ ਉਹਦੇ ਵਿੱਚ ਮੇਰੀ ਫੋਟੋ ਛਾਪੀ ਹੈ, ਉਹਦੇ ਵਿੱਚ ਉਹਨਾਂ ਨੇ ਜਿਹੜੀ ਮੇਰੀ ਗਿਆਰਾਂ ਸਾਲ ਦੀ ਇਮੇਜ ਬਣਾਈ ਹੋਈ ਹੈ ਉਹ ਸਾਰੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਨਹੀਂ ਪਤਾ ਇਹ ਨਿਊਜ਼ ਪਲਾਂਟਿਡ ਹੈ ਜਾਂ ਨਹੀਂ ਪਲਾਂਟਿਡ ਹੈ, ਬਟ ਬਾਈ ਚਾਂਸ ਇਹ ਨਿਊਜ਼ ਉਸੇ ਦਿਨ ਲਾਈ ਗਈ ਹੈ ਜਿੱਦਣ ਹਾਈ ਕੋਰਟ 'ਚ ਇਸੇ ਤਰੀਕ ਜਿਹੜੇ ਕੇਸ ਚੱਲਦਾ ਉਹਦੀ ਹੀ ਡੇਟ ਸੀਗੀ ਬਾਈ ਤਰੀਕ ਨੂੰ। ਤਾਂ ਇਸ ਕਰਕੇ ਮੈਂ ਉਹਦੇ ਵਿੱਚ ਜਿਹੜੇ ਐਚ ਟੀ ਵਾਲੇ ਨੇ ਉਹਨਾਂ ਨੂੰ ਇੱਕ ਮੇਲ ਵੀ ਲਿਖੀ ਹੈ, ਜਿਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਤੱਥ ਜਾਂ ਤਾਂ ਉਹ ਕਲੀਅਰ ਕਰਨ ਜਾਂ ਮਾਫੀ ਮੰਗਣ, ਨਹੀਂ ਤਾਂ ਮੈਂ ਤਿੰਨ ਜਾਂ ਚਾਰ ਦਿਨ 'ਚ ਜੇਕਰ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਉਂਦਾ ਤਾਂ ਉਹਨਾਂ ਦੇ ਮਾਨਹਾਨੀ ਦਾ ਕੇਸ ਵੀ ਕਰਨ ਲੱਗੀ ਹਾਂ।
ਮੈਟਰ ਕੀ ਸੀ ਮੈਮ ਪੂਰਾ?
ਕੀ ਮੈਟਰ ਕੀ ਹੈ?
ਮੈਟਰ ਇਹ ਹੈ ਜੀ, ਇਹਦੇ ਵਿੱਚ ਉਹਨਾਂ ਨੇ ਜਿਹੜਾ ਲਿਖਿਆ ਹੈਗਾ ਕਿ ਕੋਈ ਜਿਹੜੀ ਅਵਾਰਡ ਹੈਗਾ ਜਿਹੜਾ ਉਹ ਧਰਮਕੋਟ ਦਾ ਹੋਇਆ ਸੀਗਾ, ਜਿਹੜਾ ਕਿ ਮੇਰੇ ਵੇਲੇ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਜਿਹੜਾ ਹੈਗਾ ਦੋ ਤਿੰਨ ਚੀਜ਼ਾਂ ਜਿਹੜੀਆਂ ਬਿਲਕੁਲ ਗਲਤ ਲਿਖੀਆਂ, ਜਿਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਇੱਕ ਤਾਂ ਕੰਪਨਸੇਸ਼ਨ ਜਿਹੜੀ ਹੈਗੀ ਆ ਉਸ ਅਵਾਰਡ ਦੀ ਉਹ ਪ੍ਰਾਰਥੀ ਨੂੰ ਮਿਲ ਚੁੱਕੀ ਹੈ, ਜਦ ਕਿ ਤੁਸੀਂ ਅੱਜ ਵੀ ਚੈੱਕ ਕਰਾ ਸਕਦੇ ਹੋ ਕਿ ਕੰਪਨਸੇਸ਼ਨ ਜਿਹੜੀ ਹੈਗੀ ਉਹ ਸਰਕਾਰ ਦੇ ਖਾਤੇ 'ਚ ਹੀ ਪਈ ਹੈ, ਉਹ ਕਿਸੇ ਨੂੰ ਮਿਲੀ ਨਹੀਂ ਹੈ ਹਾਲੇ ਤੱਕ। ਅਤੇ ਇਹੀ ਜਿਹੜਾ ਕੇਸ ਹੈ, ਜੇ ਤੁਸੀਂ ਨੋਟ ਕਰਨਾ ਚਾਹੋ ਤਾਂ ਕਰ ਸਕਦੇ ਹੋ ਕਿ C W P civil writ petition ਉੱਨੀ ਦੋ ਸੌ ਸੋਲਾਂ ਆਫ ਦੋ ਹਜ਼ਾਰ ਚੌਵੀ ਹੈ। ਉਹਦੇ ਵਿੱਚ ਪ੍ਰਾਰਥੀ ਦੀ ਪ੍ਰੇਅਰ ਹੀ ਇਹ ਹੈ ਕਿ ਇਹਨਾਂ ਨੇ ਜਿਹੜੀ ਕੰਪਨਸੇਸ਼ਨ ਹੈਗੀ ਆ ਉਹ ਮੈਨੂੰ ਹਾਲੇ ਤੱਕ ਦਿੱਤੀ ਨਹੀਂ ਹੈ। ਐਂਡ ਉਹਨਾਂ ਨੇ ਅਖਬਾਰ 'ਚ ਜਿਹੜਾ ਲਿਖਿਆ ਉਹਦੇ ਵਿੱਚ ਲਿਖਿਆ ਕਿ ਗ੍ਰਾਂਟਿਡ ਕੰਪਨਸੇਸ਼ਨ, ਜਿਹਦਾ ਮਤਲਬ ਇਹ ਹੈ ਕਿ ਅਸੀਂ ਜਿਹੜੀ ਹੈਗੀ ਹੈ ਕੰਪਨਸੇਸ਼ਨ ਆਲਰੇਡੀ ਉਹਨਾਂ ਨੂੰ ਦੇ ਚੁੱਕੇ ਹਾਂ। ਇਹ ਸਭ ਤੋਂ ਪਹਿਲਾ ਤੱਥ ਇਹ ਗਲਤ ਹੈ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸੀ ਐਲ ਯੂ ਬਾਰੇ ਜ਼ਿਕਰ ਕੀਤਾ, ਜਿਹੜਾ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਦੋ ਹਜ਼ਾਰ ਬਾਈ 'ਚ ਦਿੱਤੀ ਹੈ। ਪਹਿਲੀ ਗੱਲ ਤਾਂ ਸੀ ਐਲ ਯੂ ਦੇਣ ਦਾ ਅਧਿਕਾਰ ਜਿਹੜਾ ਹੈ ਉਹ ਐਸ ਡੀ ਐਮ ਨੂੰ ਹੁੰਦਾ ਹੀ ਨਹੀਂ ਜੀ, ਇਹ ਗਲਾਡਾ ਵੱਲੋਂ ਦਿੱਤੀ ਜਾਂਦੀ ਹੈ ਸੀ ਐਲ ਯੂ। ਦੂਸਰੀ ਗੱਲ, ਜੇ ਤੁਸੀਂ ਚੈੱਕ ਕਰੋਗੇ ਅੱਜ ਵੀ ਕਾਗਜ਼ ਜਿਹੜੇ ਹੈਗੇ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰ ਦਾਂਗੇ ਕਿ ਦੋ ਹਜ਼ਾਰ ਤੇਰਾਂ 'ਚ ਉਹਦੀ ਸੀ ਐਲ ਯੂ ਹੋਈ ਹੋਈ ਹੈ। ਦੋ ਹਜ਼ਾਰ ਤੇਰਾਂ 'ਚ ਸੀ ਐਲ ਯੂ ਹੋਈ ਹੈ ਅਤੇ ਮੇਰੀ ਜਿਹੜੀ ਨੌਕਰੀ ਹੈ, ਜਿਹੜੀ ਮੇਰੀ ਇੰਡਕਟ ਹੋਈ ਸੀ ਮੈਂ ਨੌਕਰੀ 'ਚ, ਮੇਰੀ ਜੁਆਇਨਿੰਗ ਜਿਹੜੀ ਹੈਗੀ ਉਹ ਦੋ ਹਜ਼ਾਰ ਚੌਦਾਂ ਦੀ ਹੈ। ਮੇਰੀ ਨੌਕਰੀ 'ਚ ਵੀ ਆਉਣ ਤੋਂ ਪਹਿਲਾਂ ਦੋ ਹਜ਼ਾਰ ਤੇਰਾਂ 'ਚ ਉਹ ਸੀ ਐਲ ਯੂ ਹੋਈ ਹੋਈ ਹੈ, ਜੋ ਕਿ ਉਸ ਜਿਹੜਾ ਨਿਊਜ਼ ਆਈਟਮ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੈਂ ਅਪਰੂਵਲ ਜਿਹੜੀ ਹੈਗੀ ਹੈ ਸੀ ਐਲ ਯੂ ਦੀ ਦੋ ਹਜ਼ਾਰ ਬਾਈ 'ਚ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਅਵਾਰਡ ਬਾਰੇ ਲਿਖਿਆ ਹੈ ਕਿ ਮੈਂ ਅਪਰੂਵਲ ਦਿੱਤੀ ਹੈ ਉਸ ਅਵਾਰਡ ਦੀ, ਜਦ ਕਿ ਅਪਰੂਵਲ ਕੋਈ ਨਹੀਂ ਦਿੱਤੀ। ਅਸੀਂ ਸਿਰਫ ਅਵਾਰਡ ਬਣਾਉਣ ਵਾਲੇ ਹੁੰਦੇ ਹਾਂ ਜੀ, ਅਸੀਂ ਸਿਰਫ ਇੱਕ ਕੈਲਕੂਲੇਸ਼ਨ ਕਰਕੇ ਭੇਜਣੀ ਹੁੰਦੀ ਹੈ, ਉਹ ਕੈਲਕੂਲੇਸ਼ਨ ਕਰਕੇ ਅਸੀਂ ਜ਼ਰੂਰ ਭੇਜੀ ਹੈ। ਉਹਦੇ ਵਿੱਚ ਜੇਕਰ ਜ਼ਮੀਨ ਜਿਹਨੇ ਦੇਣੀ ਹੁੰਦੀ ਹੈ ਅਤੇ ਜਿਸਨੇ ਜ਼ਮੀਨ ਲੈਣੀ ਹੁੰਦੀ ਹੈ, ਯਾਨੀ ਕਿ ਪੀ ਡਬਲਿਊ ਡੀ ਜਿਹਨੇ ਇਹਦੇ ਵਿੱਚ ਜ਼ਮੀਨ ਜਿਹੜੀ ਸੀਗੀ ਉਹ ਆ ਰਹੀ ਸੀਗੀ ਐਨ ਐਚ ਇਕਹੱਤਰ ਦੇ ਅੰਡਰ ਅਤੇ ਉਹਨਾਂ ਨੇ ਲੈਣੀ ਸੀ ਅਤੇ ਉਸ ਬੰਦੇ ਨੇ ਦੇਣੀ ਸੀ, ਜੇਕਰ ਉਹ ਉਸ ਅਮਾਊਂਟ 'ਤੇ ਅਗਰੀ ਕਰਦੇ ਨੇ ਤਾਂ ਮੋਰਥ ਤੋਂ, Ministry of Road Transport and Highways ਤੋਂ ਉਹਨਾਂ ਨੇ ਇੱਕ ਅਪਰੂਵਲ ਲੈਣੀ ਹੁੰਦੀ ਹੈ। ਜੇਕਰ ਉਹ ਅਪਰੂਵਲ ਆ ਜੇ, ਉਸ ਤੋਂ ਬਾਅਦ ਉਹਨਾਂ ਨੇ ਪੈਸਾ ਜਿਹੜਾ ਹੈਗਾ ਉਹ ਰਜਿਸਟਰੀ ਦੇ ਅਗੇਂਸਟ ਬੰਦੇ ਨੂੰ ਸਿੱਧਾ ਦੇਣਾ ਹੁੰਦਾ, ਜਿਹੜਾ ਕਿ ਇਹਦੇ ਵਿੱਚ ਨਹੀਂ ਹੋਇਆ। ਉਹਨਾਂ ਵੱਲੋਂ ਕੋਈ ਅਪਰੂਵਲ ਨਹੀਂ ਲਿੱਤੀ ਗਈ ਅਤੇ ਸਾਨੂੰ ਪਤਾ ਸੀ ਕਿ ਅਪਰੂਵਲ ਨਹੀਂ ਲਿੱਤੀ ਗਈ, ਇਸੇ ਕਰਕੇ ਉਸ ਬੰਦੇ ਨੂੰ ਜਿਹੜੇ ਹੈ ਉਹ ਕੋਈ ਪੈਸੇ ਨਹੀਂ ਦਿੱਤੇ ਗਏ।
ਮੈਮ, ਜਿਹੜਾ ਹਾਈ ਕੋਰਟ ਕੇਸ ਚੱਲ ਰਿਹਾ ਹੈਗਾ, ਉਹਨਾਂ ਨੇ ਕੋਈ ਮੈਂਸ਼ਨ ਕੀਤਾ ਹੈਗਾ ਵੀ ਕਦੋਂ ਦੀ ਇਹ ਪ੍ਰਾਪਰਟੀ ਐਕਵਾਇਰ ਕੀਤੀ ਹੈਗੀ ਔਰ ਕਿੰਨੀ ਅਮਾਉਂਟ ਹੈਗੀ ਹੈ?
ਜਿਹੜਾ ਹਾਈ ਕੋਰਟ 'ਚ ਕੇਸ ਚੱਲ ਰਿਹਾ ਉਹ ਸਿਰਫ ਇਸ ਬਾਰੇ ਹੈ ਜੀ ਕਿ ਉਸ ਬੰਦੇ ਨੇ ਕਿਹਾ ਹੈ ਕਿ ਮੇਰੀ ਅਮਾਊਂਟ ਜਿਹੜੀ ਹੈਗੀ ਹੈ ਉਹ ਐਸ ਡੀ ਐਮ ਦੇ ਖਾਤੇ 'ਚ ਜਾਂ ਕਾਲਾ ਦੇ ਅਕਾਊਂਟ 'ਚ ਪਈ ਹੈ ਅਤੇ ਇਹ ਮੈਨੂੰ ਟਰਾਂਸਫਰ ਨਹੀਂ ਕਰ ਰਹੇ। ਤਾਂ ਸਾਰਾ ਜਿਹੜਾ ਕੇਸ ਹੈ ਉਹ ਇਹੀ ਹੈ ਕਿ ਜਿਹੜੇ ਪੈਸੇ ਹੈਗੇ ਆ ਉਹ ਉਸ ਬੰਦੇ ਨੂੰ ਹਾਲੇ ਤੱਕ ਮਿਲੇ ਨਹੀਂ ਹੈ। ਉਹਦੇ ਵਿੱਚ ਉਸ ਬੰਦੇ ਨੇ ਜਿਹੜਾ ਕਲੇਮ ਕੀਤਾ ਉਹ ਇਹ ਕੀਤਾ ਕਿ ਮੈਂ ਇਸ ਜ਼ਮੀਨ ਦਾ ਮਾਲਕ ਜਿਹੜਾ ਹੈਗਾ ਉਹ ਜਦੋਂ ਤੋਂ ਵੀ ਉਹ ਬਣਿਆ, ਛਿਆਹਠ ਤੋਂ ਬਣਿਆ ਹੋਇਆ ਅਤੇ ਉੱਥੋਂ ਤੋਂ ਉਦੋਂ ਤੋਂ ਹੀ ਉਹ ਮਾਲਕ ਬਣਿਆ ਹੋਇਆ, ਉਸ ਜ਼ਮੀਨ 'ਤੇ ਹੋਰ ਕਿਸੇ ਚੀਜ਼ ਦਾ ਕੋਈ ਜ਼ਿਕਰ ਨਹੀਂ ਹੈਗਾ। ਉਹ ਤੁਸੀਂ ਅੱਜ ਵੀ ਪੰਤਾਲੀ ਤੋਂ ਲੈ ਕੇ ਅੱਜ ਤੱਕ ਦਾ ਰੈਵਨਿਊ ਰਿਕਾਰਡ ਜਿਹੜਾ ਧਰਮਕੋਟ ਦਾ ਬਿਲਕੁਲ ਇੰਟੈਕਟ ਪਿਆ, ਉਹ ਤੁਸੀਂ ਅੱਜ ਵੀ ਜਾ ਕੇ ਚੈੱਕ ਕਰ ਸਕਦੇ ਹੋ ਵੀ ਉੱਥੇ ਕਿਸੇ ਵੀ ਹੋਰ ਚੀਜ਼ ਦਾ ਕੋਈ ਮੈਂਸ਼ਨ ਹੀ ਨਹੀਂ ਹੈ। ਜੋ ਮਾਲਿਕ ਸੀਗੇ ਉਹ ਉੱਦਾਂ ਹੀ ਤੁਰੇ ਆ ਰਹੇ ਨੇ ਜੀ ਅੱਜ ਤੱਕ।
ਮੈਮ, ਇਹ ਪ੍ਰਾਪਰਟੀ ਸਿਰਫ ਇੱਕੋ ਮਾਲਕ ਦੀ ਜਾਂ ਵੱਖ-ਵੱਖ ਹੋਰ ਵੀ ਹੈਗੇ ਆ?
ਜਿਹੜੀ ਇਹ ਪ੍ਰਾਪਰਟੀ ਇਹਦਾ ਕਲੇਮ ਇੱਕੋ ਹੀ ਮਾਲਿਕ ਕਰ ਰਿਹਾ ਜੀ। ਉਹ ਜਿਹੜਾ ਹੈਗਾ ਉਹ ਤਹਿਸੀਲਦਾਰ ਨੇ ਤਸਦੀਕ ਵੀ ਕੀਤਾ ਕਿ ਮਾਲਕੀ ਉਹਦੀ ਹੈ। ਜਿੰਨਾ ਉਹ ਰਕਬਾ ਤਸਦੀਕ ਕਰ ਰਿਹਾ ਸੀ ਉਹ ਤਿੰਨ ਕਨਾਲ ਕਹਿ ਰਿਹਾ ਸੀ, ਲੇਕਿਨ ਉਹਨੇ ਕਿਹਾ ਕਿ ਇਹ ਦੋ ਕਨਾਲ ਉੱਨੀ ਮਰਲੇ ਹੈ ਅਤੇ ਉਹ ਉਨਾ ਹੀ ਹੈ ਅਤੇ ਉਸੇ ਮਾਲਿਕ ਦੇ ਨਾਮ 'ਤੇ ਹੀ ਹੈ ਜਿਹੜਾ ਕਲੇਮ ਕਰ ਰਿਹਾ।
ਮੈਡਮ, ਸਾਰੀ ਜਿਹੜੀ ਨਿਊਜ਼ ਛਪੀ ਹੈ, ਉਸ ਤੋਂ ਬਾਅਦ ਤੁਹਾਡਾ ਕੋਈ ਵਰਸ਼ਨ ਲਿਆ ਗਿਆ? ਕਿਉਂਕਿ ਤੁਹਾਡਾ ਮੇਨ ਹੈਡਲਾਈਨ ਤੇ ਤੁਹਾਡਾ ਨਾਮ ਪਾਇਆ, ਤੁਹਾਡੀ ਪਿਕਚਰ ਲੱਗੀ ਹੈ।
ਬਿਲਕੁਲ ਮੇਰਾ ਵਰਜਨ ਇਹਦੇ 'ਚ ਨਹੀਂ ਲਿਆ ਗਿਆ ਜੀ। ਜਦੋਂ ਉਸ ਪੱਤਰਕਾਰ ਨੂੰ ਅਸੀਂ ਕੰਟੈਕਟ ਕੀਤਾ ਤਾਂ ਉਹਨੇ ਕਿਹਾ ਮੈਂ ਮੈਂ ਨਿਊਜ਼ ਲਾਉਣ ਤੋਂ ਇੱਕ ਵੀਕ ਪਹਿਲਾਂ ਕਹਿੰਦਾ ਤੁਹਾਨੂੰ ਦੋ ਫੋਨ ਕੀਤੇ ਸੀ, ਜਦ ਕਿ ਮੈਨੂੰ ਕੋਈ ਫੋਨ ਨਹੀਂ ਆਏ ਹੋਏ। ਦੂਸਰੀ ਗੱਲ ਇਹ ਕਿ ਅਸੀਂ ਪਬਲਿਕ ਜਿਹੜੀ ਹੈਗੀ ਆ ਉਹ ਸੀਟ 'ਤੇ ਹੁੰਦੇ ਹਾਂ, ਤਾਂ ਕਿਸੇ ਟਾਈਮ ਕੋਈ ਫੋਨ ਕਰਦਾ, ਤੁਹਾਡੇ ਵਰਗੇ ਵੀ ਸਾਨੂੰ ਫੋਨ ਕਰਦੇ ਨੇ, ਤਾਂ ਅਸੀਂ ਕਈ ਵਾਰੀ ਜਿਹੜਾ ਹੈਗਾ ਕੱਟ ਦਿੰਦੇ ਹਾਂ ਜਾਂ ਨਹੀਂ ਚੱਕ ਪਾਉਂਦੇ, ਤਾਂ ਤੁਸੀਂ ਮੈਸੇਜ ਕਰਕੇ ਸਾਨੂੰ ਕੁਛ ਨਾ ਕੁਛ ਪੁੱਛ ਲੈਂਦੇ ਹੋ। ਉਹਨਾਂ ਦਾ ਆਈਡਲੀ WhatsApp message ਆਉਣਾ ਚਾਹੀਦਾ ਸੀਗਾ ਕਿ ਮੈਂ ਜਿਹੜਾ ਹੈਗਾ ਤੁਹਾਡੀ ਵਰਜਨ ਲੈਣੀ ਹੈ, ਪਰ ਉਹਨਾਂ ਦਾ ਮੈਸੇਜ ਕੋਈ ਨਹੀਂ ਆਇਆ। ਬਸ ਉਹਨਾਂ ਨੇ ਇੱਕ ਵਾਰ ਸ਼ਾਇਦ ਕਦੇ ਫੋਨ ਕੀਤਾ ਹੋਵੇ, ਜਿਹੜਾ ਕਿ ਉਹ ਕਲੇਮ ਕਰ ਰਹੇ ਨੇ ਉਹ ਕੀਤਾ ਹੋਣਾ, ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਸ ਕਿਸੇ ਵੀ ਤਰ੍ਹਾਂ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਿਊਜ਼ ਲਾਉਣ ਤੋਂ ਪਹਿਲੇ ਜੀ।
ਮੈਮ, ਜਿਸ ਤਰ੍ਹਾਂ ਤੁਸੀਂ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ ਬਾਈ ਤਰੀਕ ਦੀ, ਉਹ ਸੇਮ ਡੇਟ ਨੂੰ ਜਿਹੜੀ ਨਿਊਜ਼ ਲਗਾਈ ਜਾਂਦੀ ਹੈ।
ਬਿਲਕੁਲ, ਜਿੱਦਣ ਬਾਈ ਤਰੀਕ ਨੂੰ ਹਾਈ ਕੋਰਟ ਦੀ ਡੇਟ ਸੀਗੀ ਅਸੀਂ ਚੰਡੀਗੜ੍ਹ ਹੀ ਸੀਗੇ ਕਿਉਂਕਿ ਡੇਟ ਸੀਗੀ, ਜਦ ਕਿ ਪੰਜਾਬ ਸਰਕਾਰ ਦੀ ਉਹ ਛੁੱਟੀ ਸੀ, ਹਾਈ ਕੋਰਟ 'ਚ ਛੁੱਟੀ ਨਹੀਂ ਸੀਗੀ। ਅਤੇ ਉਦੋਂ ਹੀ ਉਹ ਜਿਹੜੀ ਨਿਊਜ਼ ਹੈ ਉਹ ਮੈਨੂੰ ਜਿਹੜਾ ਹੈਗਾ ਉਹ ਮੇਰੇ ਕਿਸੇ ਵੈਲਵਿਸ਼ਰ ਵੱਲੋਂ ਭੇਜੀ ਗਈ ਕਿ ਇਹ ਅੱਜ ਨਿਊਜ਼ ਲੱਗੀ ਹੈ, ਅਤੇ ਮੈਂ ਕਾਫੀ ਸ਼ੌਕਡ ਸੀਗੀ ਇਹ ਦੇਖ ਕੇ ਕਿ ਜਿਸ ਦਿਨ ਕੋਰਟ ਦੀ ਤਰੀਕ ਹੈ ਉਸ ਦਿਨ ਇਹ ਨਿਊਜ਼ ਲਾਣਾ ਇੱਕ ਪਲਾਂਟਡ ਸਟੋਰੀ ਵੀ ਹੋ ਸਕਦੀ ਹੈ। ਪਰ ਇਸ 'ਤੇ ਮੇਰਾ ਕੋਈ ਕਮੈਂਟ ਜਿਹੜਾ ਹੈਗਾ ਉਹ ਕਿਸੇ ਬਾਰੇ ਕੋਈ ਨਹੀਂ ਹੈ ਜੀ, ਉਹ ਅੱਗੇ ਜਿਹੜਾ ਹੈਗਾ ਉਹ ਇਨਵੈਸਟੀਗੇਸ਼ਨ ਦੀ ਗੱਲ ਹੈ।
ਤੇ ਸੀ ਐਲ ਯੂ ਦੋ ਹਜ਼ਾਰ ਤੇਰਾਂ ਚ ਹੋਈ ਵੀ ਹੈ ਜੀ।
ਸੀ ਐਲ ਯੂ ਦੋ ਹਜ਼ਾਰ ਤੇਰਾਂ 'ਚ ਹੋਈ ਹੈ ਜੀ। ਮੈਂ ਨੌਕਰੀ ਜੁਆਇਨ ਕੀਤੀ ਹੈ ਦੋ ਹਜ਼ਾਰ ਚੌਦਾਂ 'ਚ, ਜਦ ਕਿ ਉਸ ਨਿਊਜ਼ 'ਚ ਇਹ ਕਲੇਮ ਕੀਤਾ ਗਿਆ ਕਿ ਮੈਂ ਅਪਰੂਵਲ ਕੀਤੀ ਹੈ ਸੀ ਐਲ ਯੂ ਦੀ। ਮੈਂ ਤਾਂ C L U approving authority ਵੀ ਨਹੀਂ ਹੈਗੀ, ਜਿਹੜੀ C L U approving authority ਹੈ ਉਹ ਗਲਾਡਾ ਹੈ ਜੀ।
ਜਿਹੜੀ ਪੇਮੈਂਟ ਪਈ ਹੁੰਦੀ ਹੈ, ਕਿਹਦੇ ਖਾਤੇ 'ਚ ਪਈ ਜਾਂਦੀ ਹੈ?
ਪੇਮੈਂਟ ਜਿਹੜੀ ਹੈਗੀ ਆ ਉਹ ਕਾਲਾ ਦੇ ਅਕਾਊਂਟ 'ਚ ਹੁੰਦੀ ਹੈ ਜੀ। ਜਿਹੜੇ ਐਸ ਡੀ ਐਮ ਹੁੰਦੇ ਨੇ ਸਾਰੇ ਉਹ ਸੜਕ ਦੇ ਕਾਲਾ ਹੁੰਦੇ ਨੇ, ਕੰਪੀਟੈਂਟ ਅਥਾਰਟੀ ਲੈਂਡ ਐਕੁਜੀਸ਼ਨ। ਉਹਨਾਂ ਨੇ ਜੋ ਉਹ ਖਾਤਾ ਦਿੰਦੇ ਨੇ ਉਹਦੇ 'ਚ ਇੱਕ ਲਿਮਿਟ ਬਣ ਜਾਂਦੀ ਹੈ ਜਿਹੜੀ ਕਿ ਐਨ ਐਚ ਏ ਆਈ ਬਣਾ ਦਿੰਦੀ ਹੈ। ਉਸ ਤੋਂ ਬਾਅਦ ਉਸ ਲਿਮਿਟ ਦੇ ਅਗੇਂਸਟ ਜਦੋਂ ਕੋਈ ਬੰਦਾ ਜਿਹੜਾ ਹੈਗਾ ਉਹ ਆਉਂਦਾ ਆਪਣੀ ਕਲੇਮ ਕਰਦਾ ਕਿ ਮੇਰਾ ਪੈਸਾ ਬਣਦਾ ਤਾਂ ਉਹ ਉਹਦੇ ਅਗੇਂਸਟ ਉਹਨੂੰ ਆਰ ਟੀ ਜੀ ਐਸ ਕਰ ਦਿੰਦੇ ਆ, ਅਤੇ ਉਹ ਜਿਹੜੀ ਹੈਗੀ ਹੈ ਲਿਮਿਟ ਜੋ ਬਣੀ ਹੋਈ ਹੈ ਉਹ ਹਾਲੇ ਵੀ ਉਹਨਾਂ ਦੇ ਖਾਤੇ 'ਚ ਹੀ ਪਈ ਹੈ, ਉਹ ਕਿਸੇ ਨੂੰ ਦਿੱਤੀ ਨਹੀਂ ਗਈ ਹੈ।
ਕਿੰਨੀ ਅਮਾਉਂਟ ਕਿੰਨੀ ਸੀ ਮੈਮ?
ਇਹ ਤਿੰਨ ਕਰੋੜ ਬਾਹਠ ਲੱਖ ਦੇ ਅਰਾਊਂਡ ਅਮਾਊਂਟ ਸੀਗੀ ਜੀ।
ਉਹ ਕਲੇਮ ਕੀਤੀ ਨਹੀਂ ਜੀ ਆਏ?
ਕਲੇਮ ਉਹਨਾਂ ਨੇ ਬਿਲਕੁਲ ਇਹਦੇ 'ਚ ਹੀ ਕੀਤੀ ਹੋਈ ਹੈ, ਕੋਰਟ ਕੇਸ 'ਚ ਹੀ ਇਹ ਕਲੇਮ ਕੀਤੀ ਹੋਈ ਹੈ, ਕਿਉਂਕਿ ਅਸੀਂ ਉਹਨਾਂ ਨੂੰ ਦਿੱਤੀ ਨਹੀਂ ਸੀ ਨਾ ਅਪਰੂਵਲ ਹੋਣ ਕਰਕੇ। ਇਸ ਕਰਕੇ ਕੋਰਟ ਕੇਸ ਇਸੇ ਲਈ ਕੀਤਾ ਗਿਆ ਕਿ ਉਹਨਾਂ ਨੂੰ ਪੇਮੈਂਟ ਹੀ ਨਹੀਂ ਮਿਲੀ ਹੈ, ਜਦ ਕਿ ਖਬਰ ਜਿਹੜੀ ਹੈਗੀ ਉਹ ਬਿਲਕੁਲ ਉਲਟ ਲਾਈ ਗਈ ਹੈ ਵੀ ਪੇਮੈਂਟ ਗ੍ਰਾਂਟ ਕਰਤੀ ਗਈ ਹੈ।
ਪੇਮੈਂਟ ਬੈਂਕ 'ਚ ਪਈ ਹੈ ਜੀ।
ਪੇਮੈਂਟ ਬੈਂਕ 'ਚ ਪਈ ਹੈ, ਬਿਲਕੁਲ ਪਈ ਹੈ, ਚੈੱਕ ਕਰ ਲਓ।
ਉਹਨਾਂ ਦਾ ਆਰੋਪ ਹੈ ਨਾ ਵੀ ਇਹ ਰੈਵਨਿਊ ਦੇ ਵਿੱਚ ਇਹਨਾਂ ਨੇ ਕਾਗਜ਼ ਨੂੰ ਤੇ ਕੋਈ ਉਲੰਘਣਾ ਕਰਨ ਦੀ ਕੋਸ਼ਿਸ਼ ਕੀਤੀ।
ਅੱਜ ਰੈਵਨਿਊ ਰਿਕਾਰਡ ਜੀ ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਸਿਰਫ ਰੈਵਨਿਊ ਰਿਕਾਰਡ ਦੇ ਜਿਹੜੇ ਹੈਗੇ ਆ ਕਸਟੋਡੀਅਨ ਹੁੰਦੇ ਆ, ਉਹ ਵੀ ਅਸੀਂ ਜਿਹੜਾ ਸਾਡਾ ਰਿਕਾਰਡ ਕੀਪਰ ਹੈ ਉਹ ਕਸਟੋਡੀਅਨ ਹੁੰਦੇ ਨੇ। ਅੱਜ ਵੀ ਜਾ ਕੇ ਕੋਈ ਵੀ ਇੰਡੀਪੈਂਡੈਂਟਲੀ ਰਿਕਾਰਡ ਬਾਹਠ ਤਰੇਹਠ ਦਾ ਜਾਂ ਪੰਤਾਲੀ ਤੋਂ ਹੀ ਤੁਸੀਂ ਜਿਹੜਾ ਹੈਗਾ ਬਹਾਦਰ ਵਾਲੇ ਦਾ ਰਿਕਾਰਡ ਚੈੱਕ ਕਰ ਸਕਦੇ ਹੋ। ਜੇ ਕੋਈ ਉੱਥੇ ਆ ਜੇ ਕਿਸੇ ਦੀ ਜਿਹੜੀ ਹੈਗੀ ਆ ਸੜਕ ਦਾ ਕੋਈ ਮੈਂਸ਼ਨ ਆ ਜੇ ਤਾਂ ਫਿਰ ਉਹ ਸਾਨੂੰ ਆ ਕੇ ਦੱਸ ਸਕਦਾ, ਪਰ ਸਾਨੂੰ ਨਹੀਂ ਮਿਲਿਆ ਕੋਈ ਵੀ ਮੈਂਸ਼ਨ ਅੱਜ ਤੱਕ ਕਿਸੇ ਸੜਕ ਦਾ।
ਇਹ ਕਿਹੜੇ ਬਾਰਡਰ ਵਾਲਾ ਪਿੰਡ ਦੀ ਜ਼ਮੀਨ ਹੈ?
ਬਹਾਦਰ ਵਾਲਾ ਪਿੰਡ ਦੀ ਜ਼ਮੀਨ।